ਬ੍ਰੇਕਿੰਗ ਸਾਹਮਣੇ ਆ ਰਹੀ, ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ, ਜਿੱਥੇ ਕਿ ਬਰਖਾਸਤ ਮਹਿਲਾ Consatable Amandeep Kaur ਅਦਾਲਤ ਵਿੱਚ ਪੇਸ਼ ਹੋਈ ਹੈ। ਦੱਸ ਦਈਏ ਕਿ ਅੱਜ ਅਦਾਲਤ ਵਿੱਚ ਪੇਸ਼ ਕੀਤਾ ਗਿਆ ਹੈ। ਤਿੰਨ ਦਿਨਾਂ ਦੇ ਰਿਮਾਂਡ ਤੇ ਬਰਖਾਸਤ ਮਹਿਲਾ ਕਾਂਸਟੇਬਲ ਅਮਨਦੀਪ। ਦੁਪਹਿਰ ਨੂੰ ਅਮਨਦੀਪ ਕੌਰ ਨੂੰ ਉਸ ਦੀ ਕੋਠੀ ਤੇ ਲੈ ਕੇ ਗਈ ਵਿਜੀਲੈਂਸ ਦੀ ਟੀਮ। ਇੱਕ ਸੌ ਅਠਾਹਠ ਨੰਬਰ ਕੋਠੀ ਦੇ ਵਿੱਚ ਵਿਜੀਲੈਂਸ ਅਤੇ ਫੋਰੈਂਸਿਕ ਟੀਮ ਦੇ ਵੱਲੋਂ ਜਾਂਚ ਕੀਤੀ ਜਾ ਰਹੀ ਹੈ। ਸੋ ਅੱਜ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ ਬਰਖਾਸਤ ਮਹਿਲਾ Consatable Amandeep Kaur, ਜਿਸ ਦੀ ਥਾਰ ਦੇ ਵਿੱਚੋਂ ਸਤਾਰਾਂ ਗ੍ਰਾਮ ਚਿੱਟਾ ਬਰਾਮਦ ਹੋਇਆ ਤੇ ਉਸ ਤੋਂ ਬਾਅਦ ਜਿਹੜਾ ਕਿ ਕੇਸ ਵੀ ਦਰਜ ਹੋਇਆ ਸੀ, ਉਸ ਤੋਂ ਬਾਅਦ ਜ਼ਮਾਨਤ ਤੇ ਬਾਹਰ ਆਈ ਸੀ, ਪਰ ਫਿਰ ਵੀ ਜਿਹੜਾ ਕਿ ਵਿਜੀਲੈਂਸ ਦੀ ਟੀਮ ਦੇ ਵੱਲੋਂ ਉਸ ਨੂੰ ਫਿਰ ਤੋਂ ਗ੍ਰਿਫਤਾਰ ਕੀਤਾ ਗਿਆ। ਆਮਦਨ ਤੋਂ ਵੱਧ ਜਾਇਦਾਦ ਰੱਖਣ ਦੇ ਮਾਮਲੇ ਦੇ ਵਿੱਚ ਉਸ ਨੂੰ ਗ੍ਰਿਫਤਾਰ ਕੀਤਾ ਗਿਆ ਸੀ ਤੇ ਅੱਜ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ। ਹਾਲਾਂਕਿ ਇਸ ਦੀ ਸਾਰੀ ਪ੍ਰਾਪਰਟੀ ਨੂੰ ਫ੍ਰੀਜ਼ ਕਰ ਦਿੱਤਾ ਗਿਆ ਹੈ। ਬਰਖਾਸਤ ਮਹਿਲਾ Consatable Amandeep Kaur ਨੂੰ ਅੱਜ ਅਦਾਲਤ ਵਿੱਚ ਪੇਸ਼ ਕੀਤਾ ਤੇ ਤਿੰਨ ਦਿਨਾਂ ਦੇ ਦਾ ਰਿਮਾਂਡ ਜਿਹੜਾ ਕਿ ਦਿੱਤਾ ਗਿਆ। ਸੋ ਦੁਪਹਿਰ ਨੂੰ ਅਮਨਦੀਪ ਕੌਰ ਨੂੰ ਉਸ ਦੀ ਕੋਠੀ ਤੇ ਲੈ ਕੇ ਗਈ ਹੈ ਵਿਜੀਲੈਂਸ ਦੀ ਟੀਮ, ਜਿੱਥੇ ਕਿ ਹਜੇ ਵੀ ਜਾਂਚ ਪੜਤਾਲ ਹੈ ਜਿਹੜੀ ਕਿ ਕੀਤੀ ਜਾ ਰਹੀ ਹੈ। ਇੱਕ ਸੌ ਅਠਾਹਠ ਨੰਬਰ ਕੋਠੀ ਦੇ ਵਿੱਚ ਵਿਜੀਲੈਂਸ ਅਤੇ ਫੋਰੈਂਸਿਕ ਟੀਮ ਮੌਜੂਦ ਹੈ, ਜਿਨ੍ਹਾਂ ਦੇ ਵੱਲੋਂ ਪੂਰੀ ਸਖਤੀ ਦੇ ਨਾਲ ਜਿਹੜੀ ਕਿ ਜਾਂਚ ਕੀਤੀ ਜਾ ਰਹੀ ਹੈ। ਇਸ ਖਬਰ ਤੇ ਕਪਿਲ ਸ਼ਰਮਾ ਨਾਲ ਜੁੜ ਚੁੱਕੇ ਨੇ। ਸੋ ਕਪਿਲ, ਕੀ ਕੁਝ ਹੋਰ ਜਾਣਕਾਰੀ ਹੈ ਜਿਹੜੀ ਕਿ ਫਿਰ ਤੋਂ ਮੁਸ਼ਕਲਾਂ ਦੇ ਵਿੱਚ ਘਿਰ ਗਈ ਹੈ Consatable Amandeep Kaur? ਫਿਰ ਤੋਂ ਜਿਹੜਾ ਕਿ ਵਿਜੀਲੈਂਸ ਵੱਲੋਂ ਗ੍ਰਿਫਤਾਰ ਕੀਤਾ ਗਿਆ ਸੀ, ਅੱਜ ਪੇਸ਼ੀ ਹੋਈ ਹੈ ਤੇ ਤਿੰਨ ਦਿਨਾਂ ਦਾ ਰਿਮਾਂਡ ਹਾਸਿਲ ਹੋਇਆ। ਜੀ
ਜੀ ਜੀ ਪਰਮ, ਤੁਹਾਨੂੰ ਦੱਸ ਦਈਏ ਕਿ ਅੱਜ ਸਵੇਰੇ ਜਿਹੜਾ ਕਿ ਸਾਢੇ ਨੌ ਵਜੇ ਕਰੀਬ ਬਠਿੰਡਾ ਪੁਲਿਸ ਵੱਲੋਂ ਤਮਾਮ ਉੱਚ ਅਧਿਕਾਰੀਆਂ ਵੱਲੋਂ ਜਿਹੜੇ ਕਿ ਕੋਠੀ ਇੱਕ ਸੌ ਅਠਾਹਠ ਨੰਬਰ ਵਿਰਾਟ ਕਲੋਨੀ ਕੋਠੀ ਵਿੱਚ ਜਿਹੜਾ ਕਿ ਉਹਨੂੰ ਫ੍ਰੀਜ਼ ਕੀਤਾ ਗਿਆ। ਉਸ ਤੋਂ ਬਾਅਦ ਅਮਨਦੀਪ ਕੌਰ ਨੂੰ ਜਿਹੜਾ ਕਿ ਗਿਆਰਾਂ ਵਜੇ ਦੇ ਕਰੀਬ ਜਿਹੜਾ ਕਿ ਉਸ ਨੂੰ ਮਾਣਯੋਗ ਅਦਾਲਤ ਵਿੱਚ ਪੇਸ਼ ਕੀਤਾ ਗਿਆ ਤੇ ਤਿੰਨ ਦਿਨਾਂ ਦਾ ਰਿਮਾਂਡ ਹਾਸਿਲ ਕੀਤਾ ਗਿਆ ਗਾ ਉਹਦੇ ਵਿੱਚ। ਤਾਂ ਉਸ ਤੋਂ ਬਾਅਦ ਜਿਹੜਾ ਕਿ ਦੁਪਹਿਰ ਕੜੀ ਦੁਪਹਿਰ ਦੇ ਵਿਖੇ ਜਿਹੜਾ ਕਿ ਵਿਜੀਲੈਂਸ ਦੀ ਟੀਮ ਔਰ ਅਮਨਦੀਪ ਕੌਰ ਔਰ ਸੂਤਰਾਂ ਤੋਂ ਜਾਣਕਾਰੀ ਇਹ ਮਿਲਦੀ ਹੈ ਕਿ ਫੋਰੈਂਸਿਕ ਟੀਮ ਜਿਹੜੀ ਚੰਡੀਗੜ੍ਹ ਤੋਂ ਸਪੈਸ਼ਲ ਬੁਲਾਈ ਗਈ ਹੈ, ਤਾਂ ਉਹ ਵੀ ਜਿਹੜੀ ਕਿ ਕੋਠੀ ਵਿੱਚ ਜਾਂਚ ਲਈ ਵੱਖ-ਵੱਖ ਐਂਗਲਾਂ ਤੋਂ ਜਾਂਚ ਕਰ ਰਹੀ ਹੈਗੀ।
ਜੀ ਜੀ ਬਿਲਕੁਲ, ਟੀਮਾਂ ਮੌਜੂਦ ਨੇ ਜਿੱਥੇ ਕਿ ਹਾਲਾਂਕਿ ਉਸਦੀ ਪ੍ਰਾਪਰਟੀ ਨੂੰ ਫ੍ਰੀਜ਼ ਕਰ ਦਿੱਤਾ ਗਿਆ। ਸੋ ਕੀ ਕੁਝ ਹੁਣ ਨਿਕਲ ਕੇ ਸਾਹਮਣੇ ਆਇਆ, ਕੁਝ ਇਸ ਦੀ ਜਾਣਕਾਰੀ ਮਿਲ ਪਾਈ ਹੈ, ਕੁਝ ਅਧਿਕਾਰਿਤ ਬਿਆਨ ਹਜੇ ਸਾਹਮਣੇ ਆਇਆ, ਕਿਉਂਕਿ ਟੀਮਾਂ ਦੋਵੇਂ ਮੌਜੂਦ ਨੇ, ਫਿਲਹਾਲ ਹਜੇ ਜਾਂਚ ਕੀਤੀ ਜਾ ਰਹੀ ਹੈ?
ਜੀ ਬਿਲਕੁਲ, ਤੁਹਾਨੂੰ ਦੱਸ ਦਈਏ ਇੱਕ ਨਿੱਜੀ ਚੈਨਲ ਤੇ ਇੰਟਰਵਿਊ ਚੱਲਦੀ ਹੈ, ਉਸ ਤੋਂ ਬਾਅਦ ਅਮਨਦੀਪ ਕੌਰ ਕਾਂਸਟੇਬਲ ਬਰਖਾਸਤ ਜਿਹੜੀ ਕਿ ਵਿਵਾਦਾਂ ਵਿੱਚ ਖੜੀ ਹੁੰਦੀ ਹੈ ਤੇ ਉਸ ਤੋਂ ਬਾਅਦ ਜਿਹੜਾ ਕਿ ਵੱਖ-ਵੱਖ ਐਂਗਲਾਂ ਤੇ ਲੈ ਕੇ ਵਿਜੀਲੈਂਸ ਉਸ ਨੂੰ ਜਿਹੜਾ ਕਿ ਪਿੰਡ ਬਾਦਲ ਵਿਖੇ ਇੱਕ ਸਿੰਗਰ ਦੇ ਘਰੋਂ ਜਿਹੜਾ ਕਿ ਹਿਰਾਸਤ 'ਚ ਲਿੱਤਾ ਜਾਂਦਾ ਹੈ ਤੇ ਉਸ ਤੋਂ ਬਾਅਦ ਇੱਕ ਪਰਚਾ ਵੀ ਦਿੱਤਾ ਜਾਂਦਾ ਹੈ। ਤੇ ਉਸ ਤੋਂ ਬਾਅਦ ਜੇ ਗੱਲ ਕੀਤੀ ਜਾਵੇ ਤਾਂ ਲੋਕਾਂ ਦੇ ਵੀ ਸਵਾਲ ਨੇਗੇ ਵੱਡੇ ਵੱਡੇ, ਵੱਖ-ਵੱਖ, ਜਿਵੇਂ ਕਿ ਦੋ ਦੋ ਥਾਰਾਂ ਗੱਡੀਆਂ ਲੈਣੀਆਂ, ਵੱਖ-ਵੱਖ ਤਰ੍ਹਾਂ ਦੇ ਕੋਠੀਆਂ, ਮਹਿੰਗੀ ਮਹਿੰਗੀ ਘੜੀਆਂ, ਸ਼ੌਕੀਨ ਜਿਹੜੇ ਕਿ ਪਾਣ ਦੀ ਅਮਨਦੀਪ ਕੌਂਸਲ ਸੀਗੀ, ਤਾਂ ਉਸ ਨੂੰ ਲੈ ਕੇ ਜਿਹੜੇ ਕਿ ਆਮਦਨ ਜਿਹੜੀ ਕਿ ਜ਼ਿਆਦਾ, ਉਸ ਨੂੰ ਲੈ ਕੇ ਵਿਜੀਲੈਂਸ ਵੱਲੋਂ ਜਿਹੜੀ ਕਿ ਵੱਖ-ਵੱਖ ਐਂਗਲਾਂ ਤੋਂ ਲੈ ਜਾਂਚ ਕੀਤੀ ਜਾ ਰਹੀ ਹੈ ਤੇ ਲਗਾਤਾਰ ਅਮਨਦੀਪ ਕੌਰ ਨੂੰ ਜਿਹੜਾ ਕਿ ਅੱਜ ਵਿਰਾਟ ਕਲੋਨੀ ਜਿਹੜੀ ਕਿ ਇੱਕ ਸੌ ਅਠਾਹਠ ਨੰਬਰ ਕੋਠੀ ਵਿੱਚ ਲਿਆਂਦਾ ਗਿਆ ਤੇ ਉਸ ਤੋਂ ਬਾਅਦ ਦੱਸਿਆ ਜਾ ਰਿਹਾ ਹੈ ਕਿ ਫੋਰੈਂਸਿਕ ਟੀਮ ਜਿਹੜੀ ਕਿ ਚੰਡੀਗੜ੍ਹ ਤੋਂ ਵੀ ਬੁਲਾਈ ਗਈ ਹੈ, ਉਹ ਵੀ ਵੱਖ-ਵੱਖ ਐਂਗਲਾਂ ਤੋਂ ਜਾਂਚ ਕਰ ਰਹੀ ਹੈ।
ਜੀ
ਕੀ ਸਾਹਮਣੇ ਆਉਂਦਾ ਉਹ ਵੀ ਤੁਹਾਡੇ ਨਾਲ ਜਿਹੜਾ ਕਿ ਤੁਹਾਨੂੰ ਦੱਸਿਆ ਜਾਵੇਗਾ।
ਜੀ ਬਿਲਕੁਲ ਕਪਿਲ, ਬਹੁਤ ਬਹੁਤ ਧੰਨਵਾਦ ਤੁਹਾਡਾ ਤਮਾਮ ਜਾਣਕਾਰੀ ਦੇ ਲਈ ਫਿਲਹਾਲ।